i <laughs> ਏ ਸੱਜਣਾ ਤੇਰੀ ਦੀਦ ਹੋ ਜਾਵੇ ਮਾਫਰ ਮੇਰੀ ਦੀਦ ਮੇਰੀ ਦੀਦ ਜੇ ਸੱਜਣਾ ਤੇਰੀ ਦੀਦ ਹੋ ਜਾਵੇ ਮਾਫਰ ਮੇਰੀ ਦੀਦ ਏ ਤਾਂ ਸਜਦੇ ਕੇ ਅੱਜ ਵਰਸੀ ਮੈ ਜਾਰੀ ਹੈਗੀ ਅੱਜ ਚੱਦਰ ਚੜ੍ਹ ਰਹੀ ਹੈ ਕੀ ਕਹਿਣਾ ਕੋਈ ਅੱਜ ਵਰਸੀ ਦਾ 26 ਤੋਂ ਸ਼ੁਰੂ ਹੋਇਆ ਯਾਨੀ ਕੱਲ ਤੋਂ ਅੱਜ ਚੱਦਰ ਦੀ ਰਸਮ ਹੋ ਗਈ ਹੈ ਔਰ ਸਮੂਹ ਸੰਗਤਾਂ ਦਾ ਧੰਨਵਾਦ ਆ ਕੇ ਉਹਨਾਂ ਨੇ ਬੜੀ ਅੱਛੀ ਤਰ੍ਹਾਂ ਡਿਸਪਲਿਨ ਤਰੀਕੇ ਨਾਲ ਬੜਾਈ ਖੂਬਸੂਰਤੀ ਨਾਲ ਸ਼ਾਂਤੀ ਨਾਲ ਉਹਨਾਂ ਨੇ ਇੱਕ ਇੱਕ ਪਲ ਨੂੰ ਮਾਣਿਆ ਸਾਨੂੰ ਇਹੀ ਚਿੰਤਾ ਹੁੰਦੀ ਹੈ ਕਿ ਬੱਚੇ ਬੇਟੀਆਂ ਧੀਆ ਪੈਣਾ ਮਾਤਾਵਾਂ ਮਹਿਫੂਜ਼ ਆਪਣੇ ਘਰ ਨੂੰ ਚਲੇ ਜਾਣ ਤੇ ਬਹੁਤ ਅੱਛਾ ਹੋ ਗਿਆ ਜੀ ਬੜੀ ਕਿਰਪਾ ਹੋਈ ਜੀ ਮੈਸੇਜ ਨਾ ਕਹੋ ਮੈਸੇਜ ਸਿਰਫ ਇਹ ਹੋਈ ਹੈ ਇਹਨਾਂ ਦਰਬਾਰਾਂ ਤੋਂ ਪੀਸ ਅਮਨ ਔਰ ਮੁਹੱਬਤ ਦਾ ਹੀ ਮੈਸੇਜ ਹੈ ਸਭ ਪਿਆਰ ਕਰੋ ਔਰ ਆਰਟੀਫੀਸ਼ਲ ਕੋਈ ਨਸ਼ਾ ਨਾ ਇਸਤੇਮਾਲ ਕਰੋ ਮਾਲਕਾਂ ਦੇ ਨਾਂ ਦਾ ਨਸ਼ਾ ਜਦੋਂ ਲੋਗ ਇਹ ਜਸੰਗੀਤ ਦਾ ਨਸ਼ਾ ਫਿਰ ਇੱਕ ਤਾਂ ਐਂਡਲੈਸ ਹੋਏਗਾ ਇੱਕ ਥੋੜਾ ਲੰਬਾ ਸਮਾਂ ਜੀ ਸਕਦੇ ਸਿਹਤਯਾਬੀ ਸਕਦੇ ਉਹਦਾ ਮਜ਼ਾ ਇੰਨਾ ਹੈ ਕਿ ਕਿਸੇ ਨਸ਼ੇ ਚੋਣ ਦਾ ਮਜ਼ਾ ਨਹੀਂ ਲੇਕਿਨ ਉਹ ਹਰ ਨਸ਼ੇ ਦੇ ਸਾਈਡ ਇਫੈਕਟ ਵੀ ਹੈ ਦਾ ਕੋਈ ਸਾਈਡ ਇਫੈਕਟ ਵੀ ਨਹੀਂ ਔਰ ਇਸ ਦਾ ਐਂਡ ਵੀ ਕੋਈ ਨਹੀਂ ਐਂਡਲੈਸ ਮਜ਼ੇਦਾਰ ਹੈ ਤੇ ਇਹ ਜੀ ਜੀ ਇਹ ਪੀਣਾ ਸ਼ੁਰੂ ਕਰ ਦੇਣ ਤੇ ਕੋਈ ਕਮਾਲ ਹੀ ਹੋ ਜਾਵੇ ਕਿ ਆਦੇ ਸਾਇੰਸ ਕਿਰੇ ਕਿਰੇ ਸੰਗਰ ਨੇ ਜਿਹੜਾ ਹੈ ਹਾਜੀ ਆ ਸਾਰੇ ਸਾਰੇ ਸੁੰਦਰ ਪੰਜਾਬ ਤੋਂ ਆਉਂਦੇ ਹੁਣ ਕਮਲਨਾਥ ਜੀ ਗਾ ਰਿਹਾ ਐਸ ਟਾਈਮ ਕਮਲ ਕਮਲ ਖਾਨ ਰਾਤ ਕੱਲ ساری ਰਾਤ ਹੋਇਆ ਦਿਨ ਤੱਕ ਕਵਾਲੀਆਂ ਚ ਨੀ। ਕੀ ਕਹਾਂ ਚਾਹੂੰ ਜੈ ਮਸਤਾਂ ਦੀ ਜੈ ਲਮਸਤਾਂ ਦੀ ਆਲਮਸਤ ਬਾਪੂ ਲਾਲਵਾਸ਼ਾ ਜੀ ਦੀ ਸਾਲਾਨਾ 26ਵੀਂ ਵਰਸੀ 26 26 27 ਤਰੀਕ ਨੂੰ ਮਨਾਹੀ ਗਈ ਜਿਸ ਦੇ ਵਿੱਚ ਸਾਈ ਜੀ ਨੇ 26 ਤਰੀਕ ਨੂੰ ਕਵਾਲੀਆਂ ਹੋਈਆਂ ਤੇ 27 ਤਰੀਕ ਨੂੰ ਜਿਹੜੀ ਹੈਗੀ ਆ ਚਾਦਰ ਦੀ ਰਸਮ 4 ਵਜੇ ਸਾਈ ਹਾਂਸਰ ਦਰवेश ਜੀ ਨੇ ਆਪਣੇ ਕਰਤਮਲਾਂ ਨਾਲ ਕੀਤੀ ਵਰਸੀ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ ਸੀਗੇ ਹਾਂ ਵਰਸੀ ਨੂੰ ਲੈ ਕੇ ਹਰ ਤਰ੍ਹਾਂ ਦਾ ਪ੍ਰਬੰਧ ਕੀਤਾ ਗਿਆ ਸੰਗਤ ਲਈ ਪਾਣੀ ਦੀ ਵਿਵਸਥਾ ਲੰਗਰ ਦੀ ਵਿਵਸਥਾ ਰਹਿਣ ਸਹਿਣ ਦਾ ਸਾਰਾ ਇੰਤਿਆਮ ਵਿੜਾਇਆ ਗਿਆ ਜਿਹਦੇ ਵਿੱਚ ਖਾਸ ਕਰਕੇ ਅੱਜ ਇੱਕ ਕੈਂਪ ਵੀ ਲਗਾਇਆ ਗਿਆ ਜਿਹੜਾ ਕੈਂਪ ਕਿਸੇ ਸੰਗਤ ਦੇ ਸੰਗਤ ਨੂੰ ਕੋਈ ਪ੍ਰੋਬਲਮ ਆ ਜਾਂਦੀ ਹੈਗੀ ਆ ਜਾਂ ਕੋਈ ਉਹਦੀ ਸਿਹਤ ਖਰਾਬ ਹੋ ਜਾਂਦੀ ਹੈ ਤਾਂ ਉਹਦੇ ਲਈ ਦਵਾਈਆਂ ਉਹਦਾ ਸਾਰਾ ਇੰਤਿਆਮ ਕੀਤਾ ਗਿਆ ਔਰ ਬਲੱਡ ਕੈਂਪ ਵੀ ਜਿਹੜਾ ਹੈਗਾ ਉਹ ਇੱਥੇ ਲਗਾਇਆ ਗਿਆ ਤਾਂ ਕਿ ਬਲੱਡ ਡੋਨੇਸ਼ਨ ਕਾਫੀ ਸੰਨਕਸ਼ਰਾ ਦਾਰੀ ਹੈ ਹਾਂ ਬਹੁਤ ਖੈਰ ਅੱਛਾ ਪ੍ਰਸ਼ਾਸਨ ਦਾ ਯੋਗਦਾਨ ਰਿਹਾ ਆ ਔਰ ਕਿਸੇ ਵੀ ਕਿਸਮ ਦੀ ਸੰਗਤ ਨੂੰ ਦਿੱਕਤ ਨਹੀਂ ਆਈ ਦੋ ਦਿਨ ਲਗਾਤਾਰ ਇਹ ਜਿਹੜੀ ਵਰਸੀ ਦਾ ਮੇਲਾ ਹੋਇਆ ਆ ਔਰ ਕਿਸੇ ਵੀ ਕਿਸਮ ਦੀ ਕੋਈ ਪ੍ਰੋਬਲਮ ਨਹੀਂ ਕਿਸੇ ਨੂੰ ਆਈ ਔਰ ਇਹ ਚੰਗੀ ਤਰ੍ਹਾਂ ਜਿਹੜਾ ਹੈਗਾ ਆ ਉਹ ਸਾਰਾ ਪ੍ਰਬੰਧ ਜਿਹੜਾ ਹੈ ਉਹ ਹੋਇਆ ਔਰ ਕਿਸੇ ਕਿਸਮ ਦੀ ਕੰਪਲੇਟ ਹੀ ਹੈ ਨਹੀਂ ਸੰਗਤ ਨੂੰ ਕੀ ਗੱਲ ਹੈ ਆ ਸੰਗਤ ਨੂੰ ਇਹੀ ਅਸੀਂ ਬੇਨਤੀ ਕਰਦੇ ਕਿਉਂਕਿ ਇਸ ਦਰਬਾਰ ਦੇ ਵਿੱਚ ਹਮੇਸ਼ਾ ਜਿਹੜਾ ਹੈ ਨਾ ਸੂਫੀ ਇਜ਼ਮ ਦਾ ਜਿਹੜਾ ਹੈ ਉਹ ਹੈਗਾ ਔਰ ਅਸੀਂ ਇਹੀ ਕਹਿੰਦੇ ਆ ਵੀ ਨਸ਼ਿਆਂ ਤੋਂ ਮੁਕਤ ਹੋ ਕੇ ਨਸ਼ਿਆਂ ਤੋਂ ਰਾਹਤ ਹੋ ਕੇ ਆਮ ਜਿਹੜੇ ਹੈਗੇ ਉਹ ਡੇਰਿਆਂ ਦੇ ਉੱਤੇ ਕਈ ਵਾਰੀ ਸਮੋਕਿੰਗ ਹੁੰਦੀ ਆ ਜਾਂ ਇੱਥੇ ਇਸ ਡੇਰੇ ਦੇ ਵਿੱਚ ਨਾ ਕੋਈ ਸਮੋਕਿੰਗ ਹੁੰਦੀ ਆ ਨਾ ਕੋਈ ਨਸ਼ਾ ਹੀ ਤੇ ਹੁੰਦਾ ਆ ਔਰ ਇਹ ਤੇ ਸਿਰਫ ਸੂਫੀ ਇਜ਼ਮ ਲਈ ਵਰਗਾਨ ਕੀਤਾ ਜਾਂਦਾ ਆ ਔਰ ਸਾਈ ਜੀ ਦੀ ਪਹਿਲੇ ਹੀ ਸਾਨੂੰ ਇਹੀ ਪ੍ਰੇਰਣਾ ਸੀ ਕਿ ਇੱਥੇ ਨਸ਼ਾ ਮੁਕਤ ਹੋਣਾ ਸੈਮੀ ਸੈਮੀ ਨਾਰ ਹੋਏ ਔਰ ਨਸ਼ਾ ਮੁਕਤ ਜਿਹੜਾ ਹੈ ਇਹ ਦਰਵਾਰ ਹੈ ਬਹੁਤ